ਟਰੰਪ ਨੇ ਚੀਨ ਨਾਲ ਵਪਾਰ ਰੋਕਣ ਦੀ ਦਿੱਤੀ ਧਮਕੀ। ਬਰਾਕ ਓਬਾਮਾ ਨੇ ਕੈਲੀਫੋਰਨੀਆ ਦੇ ਵੋਟਰਾਂ ਨੂੰ ਪ੍ਰਸਤਾਵ ਪੰਜਾਹ ਪਾਸ ਕਰਨ ਦੀ ਕੀਤੀ ਅਪੀਲ। ਪਾਕਿਸਤਾਨ ਅਤੇ ਅਫਗਾਨਿਸਤਾਨ ਵਿਚਾਲੇ ਜੰਗਬੰਦੀ ਦਾ ਐਲਾਨ। ਅਮਰੀਕੀ ਪਾਸਪੋਰਟ ਪਹਿਲੀ ਵਾਰ ਟੌਪ ਦਸ ਲਿਸਟ ਤੋਂ ਹੋਇਆ ਬਾਹਰ। ਬਰਾਕ ਓਬਾਮਾ ਨੇ ਕੈਲੀਫੋਰਨੀਆ ਦੇ ਵੋਟਰਾਂ ਨੂੰ ਪ੍ਰਸਤਾਵ ਪੰਜਾਹ ਪਾਸ ਕਰਨ ਦੀ ਕੀਤੀ ਅਪੀਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟਰੁੱਥ ਸੋਸ਼ਲ ਤੇ ਇੱਕ ਪੋਸਟ ਦੇ ਰਾਹੀਂ ਦਾਅਵਾ ਕੀਤਾ ਕਿ ਚੀਨ ਜਾਣਬੁੱਝ ਕੇ ਅਮਰੀਕੀ ਸੋਇਆਬੀਨ ਦੀ ਖਰੀਦ ਘਟਾ ਰਿਹਾ ਹੈ, ਜਿਸ ਨਾਲ ਅਮਰੀਕੀ ਕਿਸਾਨਾਂ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਚੀਨ ਦੇ ਨਾਲ ਖਾਸ ਤੌਰ ਤੇ ਖਾਣਾ ਪਕਾਉਣ ਵਾਲੇ ਤੇਲ ਨਾਲ ਜੁੜੇ ਵਪਾਰਕ ਕਾਰੋਬਾਰ ਨੂੰ ਰੋਕਣ ਦੇ ਬਾਰੇ ਵਿਚਾਰ ਕਰ ਰਹੇ ਹਾਂ ਅਤੇ ਹੋਰ ਵਪਾਰ ਹਿੱਸਿਆਂ ਤੇ ਵੀ ਵਿਚਾਰ ਕੀਤਾ ਜਾਵੇਗਾ। ਟਰੰਪ ਨੇ ਇਹ ਵੀ ਦੱਸਿਆ ਕਿ ਅਮਰੀਕਾ ਕੁਕਿੰਗ ਆਇਲ ਆਪਣੇ ਆਪ ਉਤਪਾਦਨ ਕਰ ਸਕਦਾ ਹੈ, ਇਸ ਲਈ ਚੀਨ ਤੋਂ ਆਯਾਤ ਤੇ ਨਿਰਭਰ ਰਹਿਣ ਦੀ ਹੁਣ ਲੋੜ ਨਹੀਂ। ਇਸ ਧਮਕੀ ਦੇ ਬਾਰੇ ਟਰੰਪ ਨੇ ਕਿਹਾ ਕਿ ਚੀਨ ਦੀ ਇਹ ਕਾਰਵਾਈ ਆਰਥਿਕ ਤੌਰ ਤੇ ਵੈਰੀ ਵਾਲੀ ਧਾਰਨਾ ਹੈ। ਚੀਨ ਨੇ ਪਿਛਲੇ ਸਾਲਾਂ ਵਿੱਚ ਸੋਇਆਬੀਨ ਦੀ ਖਰੀਦਦਾਰੀ ਘਟਾ ਦਿੱਤੀ, ਜਿਸ ਨਾਲ ਅਮਰੀਕੀ ਕਿਸਾਨ ਪ੍ਰਭਾਵਿਤ ਹੋਏ। ਟਰੰਪ ਦੀ ਧਮਕੀ ਦੇ ਵਿੱਚ ਸਿਰਫ ਖਾਣਾ ਪਕਾਉਣ ਵਾਲੇ ਤੇਲ ਵਪਾਰ ਨੂੰ ਰੋਕਣਾ ਹੀ ਨਹੀਂ ਹੈ, ਕਿਉਂਕਿ ਇਹ ਇੱਕ ਛੋਟੀ ਜਿਹੀ ਸ਼੍ਰੇਣੀ ਹੈ। ਅਮਰੀਕਾ ਕੋਲ ਹੋਰ ਵੀ ਬਹੁਤ ਉੱਚੇ ਵਿਕਲਪ ਨੇ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਸ ਕਿਸਮ ਦੀ ਧਮਕੀ ਜ਼ਿਆਦਾਤਰ ਬਦਲੇ ਦੀ ਭਾਵਨਾ ਨਾਲ ਦਿੱਤੀ ਗਈ ਹੈ ਅਤੇ ਇਸ ਦਾ ਅਸਰ ਅਤੀ ਵੱਡਾ ਨਹੀਂ ਹੋਵੇਗਾ, ਕਿਉਂਕਿ ਖਾਣਾ ਪਕਾਉਣ ਵਾਲੇ ਤੇਲ ਦਾ ਆਯਾਤ ਨਿਰਯਾਤ ਮਾਤਰਾ ਮੁੱਖ ਵਪਾਰ ਸਮਾਨ ਦੀ ਤਰ੍ਹਾਂ ਬਹੁਤ ਜ਼ਿਆਦਾ ਵੱਡੀ ਨਹੀਂ ਹੈ। ਚੀਨ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਚੀਨ ਦੇ ਵਪਾਰ ਮੰਤਰਾਲੇ ਨੇ ਟਰੰਪ ਦੀ ਇਸ ਧਮਕੀ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਅਮਰੀਕਾ ਅਪਰਾਧਿਕ ਧਮਕੀਆਂ ਦੇ ਰਿਹਾ ਹੈ ਅਤੇ ਇਹ ਵਪਾਰ ਨੀਤੀ ਵਿੱਚ ਵਿਵਾਦ ਖੜ੍ਹਾ ਕਰਨ ਦੀ ਕੋਸ਼ਿਸ਼ ਹੈ। ਚੀਨ ਨੇ ਕਿਹਾ ਕਿ ਜੇ ਅਮਰੀਕਾ ਆਪਣੀ ਧਮਕੀ ਨਾਲ ਅੱਗੇ ਵਧੇਗਾ ਤਾਂ ਉਹ ਸਵੈ ਰਾਖੀ ਜ਼ਰੂਰ ਕਰੇਗਾ। ਟਰੰਪ ਦੀ ਇਸ ਧਮਕੀ ਨੇ ਵਿਸ਼ਵ ਵਪਾਰ ਮਾਰਕੀਟ ਵਿੱਚ ਵੀ ਅਸਥਿਰਤਾ ਪੈਦਾ ਕੀਤੀ ਹੈ। ਸਟਾਕ ਮੁੱਲ ਘਟਣ ਜਾਂ ਵਧਣ ਦੇ ਸੰਕੇਤ ਮਿਲ ਰਹੇ ਨੇ। ਅਮਰੀਕੀ ਕਿਸਾਨ ਜੋ ਸੋਇਆਬੀਨ ਉਗਾਉਂਦੇ ਨੇ, ਉਹ ਇਸ ਤਣਾਅ ਤੋਂ ਬਹੁਤ ਪ੍ਰਭਾਵਿਤ ਹੋ ਸਕਦੇ ਨੇ, ਕਿਉਂਕਿ ਚੀਨ ਪਹਿਲਾਂ ਇੱਕ ਵੱਡਾ ਖਰੀਦਦਾਰ ਸੀ। ਫਿਰ ਵੀ ਵਿਸ਼ਲੇਸ਼ਕ ਮੰਨਦੇ ਨੇ ਕਿ ਟਰੰਪ ਦੀ ਧਮਕੀ ਬਦਲੇ ਦੇ ਤੌਰ ਤੇ ਹੀ ਦਿੱਤੀ ਗਈ ਹੈ, ਇਸ ਦਾ ਵਾਸਤਵਿਕ ਪ੍ਰਭਾਵ ਹਮੇਸ਼ਾ ਜ਼ਿਆਦਾ ਨਹੀਂ ਪਵੇਗਾ।
ਰੂਸ ਵੱਲੋਂ ਲਗਾਤਾਰ ਯੂਕਰੇਨ ਤੇ ਹਵਾਈ ਕਾਰਵਾਈਆਂ ਜਾਰੀ ਨੇ। ਇਸ ਦੌਰਾਨ ਰੂਸ ਨੇ ਰਾਤੋਂ ਰਾਤ ਯੂਕਰੇਨ ਦੇ ਊਰਜਾ ਬੁਨਿਆਦੀ ਢਾਂਚੇ ਤੇ ਡਰੋਨਾਂ ਨਾਲ ਹਮਲਾ ਕੀਤਾ। ਰੂਸੀ ਹਮਲਿਆਂ ਕਾਰਨ ਕਈ ਖੇਤਰਾਂ, ਜਿਨ੍ਹਾਂ ਵਿੱਚ ਸੁਖੀ, ਖਾਰਕੀਵ, ਪੋਲਟਾਵਾ ਆਦਿ ਖੇਤਰ ਸ਼ਾਮਲ ਨੇ, ਇਹਨਾਂ ਵਿੱਚ ਬਿਜਲੀ ਸਪਲਾਈ ਸੀਮਤ ਹੋ ਗਈ ਅਤੇ ਕਈ ਖੇਤਰਾਂ ਵਿੱਚ ਬਿਜਲੀ ਬਿਲਕੁਲ ਹੀ ਬੰਦ ਹੋ ਗਈ। ਸਥਿਤੀ ਵਿਗੜਨ ਦੇ ਕਾਰਨ ਖਾਰਕੀਵ ਖੇਤਰ ਦੇ ਕਈ ਪਿੰਡਾਂ ਤੋਂ ਪਰਿਵਾਰਾਂ ਨੂੰ ਬਾਹਰ ਕੱਢਣ ਦਾ ਹੁਕਮ ਵੀ ਦੇ ਦਿੱਤਾ ਗਿਆ ਹੈ। ਇਸੇ ਦੌਰਾਨ ਨਾਟੋ ਦੇਸ਼ਾਂ ਦੀ ਅਹਿਮ ਬੈਠਕ ਹੋਈ ਹੈ, ਜਿਸ ਦਾ ਮੁੱਖ ਏਜੰਡਾ ਰੂਸੀ ਹਵਾਈ ਉਲੰਘਣਾਵਾਂ ਦਾ ਮੁਕਾਬਲਾ ਕਰਨ ਦੀ ਸਮਰੱਥਾ ਵਧਾਉਣਾ ਸੀ। ਮੀਟਿੰਗ ਵਿੱਚ ਯੂਕਰੇਨ ਲਈ ਸਮਰਥਨ ਵਧਾਉਣ ਤੇ ਜ਼ੋਰ ਦਿੱਤਾ ਗਿਆ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੇਥ ਨੇ ਇਕੱਤੀ ਨਾਟੋ ਦੇਸ਼ਾਂ ਦੇ ਆਪਣੇ ਹਮਰੁਤਬਾ ਆਗੂਆਂ ਦੇ ਨਾਲ ਇਸ ਮੀਟਿੰਗ ਵਿੱਚ ਹਿੱਸਾ ਲਿਆ। ਅਮਰੀਕੀ ਰਾਸ਼ਟਰਪਤੀ ਟਰੰਪ ਲਗਾਤਾਰ ਯੂਕਰੇਨ ਨੂੰ ਲੰਬੀ ਦੂਰੀ ਦੀਆਂ ਮਿਜ਼ਾਈਲਾਂ ਸਪਲਾਈ ਕਰਨ ਤੇ ਵਿਚਾਰ ਕਰ ਰਹੇ ਨੇ। ਇਸ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਸ਼ੁੱਕਰਵਾਰ ਨੂੰ ਟਰੰਪ ਨਾਲ ਇਸ ਮੁੱਦੇ ਤੇ ਗੱਲਬਾਤ ਵੀ ਕਰਨਗੇ। ਮੀਟਿੰਗ ਦੌਰਾਨ ਨੀਦਰਲੈਂਡ ਦੇ ਰੱਖਿਆ ਮੰਤਰੀ ਰੂਬੇਨ ਨੇ ਯੂਕਰੇਨ ਲਈ ਨੱਬੇ ਮਿਲੀਅਨ ਯੂਰੋ ਦੇ ਡਰੋਨ ਦੇਣ ਦਾ ਐਲਾਨ ਕੀਤਾ। ਇਸੇ ਤਰ੍ਹਾਂ ਹੀ ਐਸਟੋਨੀਆ ਵੀ ਪਰਲ ਪੈਕੇਜ ਲਈ ਬਾਰਾਂ ਮਿਲੀਅਨ ਡਾਲਰ ਦਾ ਯੋਗਦਾਨ ਦੇਵੇਗਾ। ਬ੍ਰਿਟੇਨ ਨੇ ਵੀ ਆਪਣੀ ਵਚਨਬੱਧਤਾ ਪ੍ਰਗਟਾਉਂਦੇ ਹੋਏ ਆਪਣੇ ਜੈਟਾਂ ਨੂੰ ਇਸ ਸਾਲ ਦੇ ਅੰਤ ਤੱਕ ਪੋਲੈਂਡ ਤੇ ਉਡਾਣ ਭਰਦੇ ਰੱਖਣ ਦਾ ਐਲਾਨ ਕੀਤਾ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਨਾਟੋ ਦੀ ਰੱਖਿਆ ਤੇ ਖਰਚ ਨੂੰ ਪੰਜ ਫੀਸਦੀ ਤੱਕ ਨਾ ਵਧਾਉਣ ਕਾਰਨ ਸਪੇਨ ਨੂੰ ਟੈਰਿਫ ਰਾਹੀਂ ਵਪਾਰਕ ਸਜ਼ਾ ਦੇਣ ਦੀ ਧਮਕੀ ਵੀ ਦਿੱਤੀ। ਸਪੇਨ ਦੇ ਵਿਦੇਸ਼ ਮੰਤਰੀ ਜੋਸੇ ਮੈਨੂਅਲ ਅਲਬਾਰੇਸ ਨੇ ਸਪੇਨ ਦੀ ਸੁਰੱਖਿਆ ਪ੍ਰਤੀ ਵਚਨਬੱਧਤਾ ਦੀ ਪੁਸ਼ਟੀ ਕੀਤੀ। ਪਾਕਿਸਤਾਨ ਅਤੇ ਅਫਗਾਨਿਸਤਾਨ ਵਿਚਕਾਰ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਟਕਰਾਅ ਹੁਣ ਖਤਮ ਹੋ ਗਿਆ ਹੈ। ਦੋਵੇਂ ਦੇਸ਼ ਅੜਤਾਲੀ ਘੰਟੇ ਦੀ ਜੰਗਬੰਦੀ ਲਈ ਸਹਿਮਤ ਹੋਏ ਨੇ। ਦੋਵਾਂ ਦੇਸ਼ਾਂ ਦੀਆਂ ਫੌਜਾਂ ਵਿਚਕਾਰ ਹੋਈਆਂ ਝੜਪਾਂ ਵਿੱਚ ਦਰਜਨਾਂ ਲੋਕਾਂ ਦੀ ਮੌਤ ਹੋਈ ਹੈ। ਪਾਕਿਸਤਾਨ ਅਤੇ ਅਫਗਾਨਿਸਤਾਨ ਨੇ ਇਨ੍ਹਾਂ ਝੜਪਾਂ ਦੌਰਾਨ ਇੱਕ ਦੂਜੇ ਤੇ ਗੋਲੀਬਾਰੀ ਦਾ ਦੋਸ਼ ਲਗਾਇਆ। ਇਹ ਝੜਪਾਂ ਪਾਕਿਸਤਾਨ ਦੇ ਚਮਨ ਜ਼ਿਲ੍ਹੇ ਅਤੇ ਅਫਗਾਨਿਸਤਾਨ ਦੇ ਸਪਿਨ ਬੋਲਦਕ ਜ਼ਿਲ੍ਹੇ ਵਿਚਕਾਰ ਹੋਈਆਂ। ਅਫਗਾਨਿਸਤਾਨ ਨੇ ਦਾਅਵਾ ਕੀਤਾ ਕਿ ਇਸ ਕਾਰਵਾਈ ਵਿੱਚ ਅਠਵੰਜਾ ਪਾਕਿਸਤਾਨੀ ਸੈਨਿਕ ਮਾਰੇ ਗਏ ਨੇ, ਜਦੋਂ ਕਿ ਪਾਕਿਸਤਾਨ ਨੇ ਕਿਹਾ ਕਿ ਉਸਨੇ ਦੋ ਸੌ ਤੋਂ ਵੱਧ ਅਫਗਾਨ ਸੈਨਿਕ ਮਾਰੇ ਨੇ ਅਤੇ ਉਸਦੇ ਆਪਣੇ ਤੇਈ ਸੈਨਿਕ ਹੀ ਮਾਰੇ ਗਏ ਨੇ। ਦੁਨੀਆ ਭਰ ਵਿੱਚ ਤਾਕਤਵਰ ਪਾਸਪੋਰਟਾਂ ਦੀ ਹੈਨਲੀ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਦੀ ਤਾਜ਼ਾ ਸੂਚੀ ਜਾਰੀ ਹੋ ਗਈ ਹੈ। ਇਸ ਸੂਚੀ ਦੇ ਆਧਾਰ ਤੇ ਇਹ ਸਾਹਮਣੇ ਆਇਆ ਹੈ ਕਿ ਅਮਰੀਕੀ ਪਾਸਪੋਰਟ ਪਹਿਲੀ ਵਾਰ ਟੌਪ ਦਸ ਲਿਸਟ ਵਿੱਚੋਂ ਬਾਹਰ ਹੋ ਗਿਆ ਹੈ। ਹੁਣ ਸਭ ਤੋਂ ਤਾਕਤਵਰ ਪਾਸਪੋਰਟ ਸਿੰਗਾਪੁਰ ਦਾ ਹੈ। ਇਸ ਨਾਲ ਇੱਕ ਸੌ ਤਰਾਨਵੇਂ ਦੇਸ਼ਾਂ ਵਿੱਚ ਵੀਜ਼ਾ ਮੁਕਤ ਐਂਟਰੀ ਮਿਲ ਸਕਦੀ ਹੈ। ਇਸ ਤੋਂ ਬਾਅਦ ਦੱਖਣੀ ਕੋਰੀਆ ਅਤੇ ਜਾਪਾਨ ਦੂਜੇ ਅਤੇ ਤੀਜੇ ਨੰਬਰ ਤੇ ਨੇ। ਅਮਰੀਕੀ ਪਾਸਪੋਰਟ ਹੁਣ ਬਾਰ੍ਹਵੇਂ ਨੰਬਰ ਤੇ ਖਿਸਕ ਗਿਆ ਹੈ, ਜੋ ਮਲੇਸ਼ੀਆ ਦੇ ਬਰਾਬਰ ਹੈ। ਇਸ ਪਾਸਪੋਰਟ ਰਾਹੀਂ ਦੋ ਸੌ ਸਤਾਈ ਵਿੱਚੋਂ ਇੱਕ ਸੌ ਅੱਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਦੇ ਦਾਖਲ ਹੋਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਭਾਰਤ ਲਈ ਵੱਡੀ ਖੁਸ਼ਖਬਰੀ ਹੈ। ਭਾਰਤੀ ਪਾਸਪੋਰਟ ਦੋ ਹਜ਼ਾਰ ਪੱਚੀ ਦੇ ਪਹਿਲੇ ਤਿਮਾਹੀ ਦੇ ਮੁਕਾਬਲੇ ਸਤੱਤਰਵੇਂ ਸਥਾਨ ਤੇ ਪਹੁੰਚਿਆ ਹੈ। ਭਾਰਤੀ ਪਾਸਪੋਰਟ ਧਾਰਕਾਂ ਨੂੰ ਹੁਣ ਉਨਾਹਠ ਦੇਸ਼ਾਂ ਵਿੱਚ ਵੀਜ਼ਾ ਮੁਕਤ ਵੀਜ਼ਾ ਆਨ ਅਰਾਈਵਲ ਦੀ ਸਹੂਲਤ ਮਿਲਦੀ ਹੈ। ਮਾਹਰਾਂ ਦੇ ਮੁਤਾਬਕ ਭਾਰਤ ਦੀ ਵਿਸ਼ਵ ਪੱਧਰ ਤੇ ਵਧ ਰਹੀ ਤਾਕਤ ਦਾ ਅਸਰ ਪਾਸਪੋਰਟ ਰੈਂਕਿੰਗ ਤੇ ਵੀ ਪਿਆ ਹੈ। ਅਮਰੀਕੀ ਪਾਸਪੋਰਟ ਦੇ ਕਮਜ਼ੋਰ ਹੋਣ ਦੇ ਕਈ ਕਾਰਨ ਮੰਨੇ ਜਾ ਰਹੇ ਨੇ। ਕਈ ਦੇਸ਼ਾਂ ਨੇ ਅਮਰੀਕੀਆਂ ਲਈ ਵੀਜ਼ਾ ਨਿਯਮ ਸਖਤ ਕਰ ਦਿੱਤੇ ਨੇ, ਜਿਸ ਨਾਲ ਪਾਸਪੋਰਟ ਦੀ ਤਾਕਤ ਘਟੀ ਹੈ। ਅਪ੍ਰੈਲ ਵਿੱਚ ਬ੍ਰਾਜ਼ੀਲ ਨੇ ਵੀਜ਼ਾ ਮੁਕਤ ਐਂਟਰੀ ਖਤਮ ਕਰ ਦਿੱਤੀ ਹੈ ਤੇ ਚੀਨ ਨੇ ਵੀ ਆਪਣੇ ਵੀਜ਼ਾ ਮੁਕਤ ਪ੍ਰੋਗਰਾਮ ਵਿੱਚ ਅਮਰੀਕਾ ਨੂੰ ਸ਼ਾਮਲ ਨਹੀਂ ਕੀਤਾ। ਇਸ ਤੋਂ ਇਲਾਵਾ ਪਾਪੂਆ ਨਿਊਗਿਨੀ, ਮਿਆਂਮਾਰ, ਭਾਰਤ, ਸੋਮਾਲੀਆ ਅਤੇ ਵੀਅਤਨਾਮ ਦੇ ਨਵੇਂ ਨਿਯਮਾਂ ਨੇ ਵੀ ਅਮਰੀਕੀ ਪਾਸਪੋਰਟ ਦੀ ਤਾਕਤ ਤੇ ਅਸਰ ਪਾਇਆ ਹੈ। ਟਰੰਪ ਦਾ ਮੁਕਾਬਲਾ ਕਰਨ ਲਈ ਓਬਾਮਾ ਨੇ ਕੈਲੀਫੋਰਨੀਆ ਦੇ ਵੋਟਰਾਂ ਤੋਂ ਸਹਿਯੋਗ ਮੰਗਿਆ ਹੈ। ਉਹਨਾਂ ਕੈਲੀਫੋਰਨੀਆ ਦੇ ਵੋਟਰਾਂ ਨੂੰ ਪ੍ਰਸਤਾਵ ਪੰਜਾਹ ਪਾਸ ਕਰਨ ਦੀ ਅਪੀਲ ਕੀਤੀ ਹੈ, ਜਿਸ ਦਾ ਉਦੇਸ਼ ਰਾਜ ਵਿੱਚ ਡੈਮੋਕ੍ਰੈਟਿਕ ਪਾਰਟੀ ਦੀਆਂ ਹਾਊਸ ਸੀਟਾਂ ਨੂੰ ਵਧਾਉਣਾ ਹੈ। ਰਿਪਬਲਿਕਨਾਂ ਦਾ ਦੋਸ਼ ਹੈ ਕਿ ਡੈਮੋਕ੍ਰੈਟਿਕ ਪਾਰਟੀ ਵੱਲੋਂ ਸੱਤਾ ਤੇ ਕਬਜ਼ਾ ਕਰਨ ਅਤੇ ਟਰੰਪ ਦੀਆਂ ਕਾਰਵਾਈਆਂ ਨੂੰ ਬੇਅਸਰ ਕਰਨ ਦੀ ਕੋਸ਼ਿਸ਼ ਹੈ। ਪਰ ਓਬਾਮਾ ਦਾ ਤਰਕ ਹੈ ਕਿ ਰਿਪਬਲਿਕਨ ਕਾਂਗਰਸ ਵਿੱਚ ਹੇਰਾਫੇਰੀ ਕਰ ਸਕਦੇ ਨੇ, ਇਸ ਲਈ ਉਹਨਾਂ ਨੂੰ ਰੋਕਣਾ ਵੀ ਜ਼ਰੂਰੀ ਹੈ। ਤੀਹ ਸੈਕਿੰਡ ਦੀ ਇੱਕ ਐਡ ਵਿੱਚ ਓਬਾਮਾ ਕੈਲੀਫੋਰਨੀਆ ਦੇ ਵੋਟਰਾਂ ਨੂੰ ਨਵੰਬਰ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇਣ ਦੀ ਅਪੀਲ ਕਰ ਰਹੇ ਨੇ। ਓਬਾਮਾ ਅਮਰੀਕੀ ਹਾਊਸ ਦੇ ਨਿਯੰਤਰਣ ਲਈ ਲੜਾਈ ਵਿੱਚ ਦਾਖਲ ਹੋ ਰਹੇ ਨੇ, ਜਿਸ ਨਾਲ ਕੈਲੀਫੋਰਨੀਆ ਵਿੱਚ ਡੈਮੋਕਰੇਟਸ ਦੁਆਰਾ ਰੱਖੀਆਂ ਗਈਆਂ ਹਾਊਸ ਸੀਟਾਂ ਦੀ ਗਿਣਤੀ ਪੰਜ ਤੱਕ ਵਧ ਸਕਦੀ ਹੈ। ਪ੍ਰਸਤਾਵ ਪੰਜਾਹ ਦਾ ਉਦੇਸ਼ ਹੈ ਕਿ ਕੈਲੀਫੋਰਨੀਆ ਦੇ ਕਾਂਗਰੈਸ਼ਨਲ ਜ਼ਿਲ੍ਹਿਆਂ ਵਿੱਚ ਡੈਮੋਕ੍ਰੈਟਿਕ ਕਾਂਗਰੈਸ਼ਨਲ ਸੀਟਾਂ ਨੂੰ ਵਧਾਇਆ ਜਾਵੇ। ਟੈਕਸਾਸ ਅਤੇ ਹੋਰ ਥਾਵਾਂ ਤੇ ਰਾਸ਼ਟਰਪਤੀ ਟਰੰਪ ਦੀਆਂ ਨੀਤੀਆਂ ਨੂੰ ਬੇਅਸਰ ਕਰਨਾ ਵੀ ਇਸ ਦਾ ਉਦੇਸ਼ ਹੈ, ਜਿਸ ਨਾਲ ਰਿਪਬਲਿਕਨਾਂ ਨੂੰ ਦੋ ਹਜ਼ਾਰ ਛੱਬੀ ਦੀਆਂ ਮੱਧਕਾਲੀ ਚੋਣਾਂ ਵਿੱਚ ਹੋਰ ਸੀਟਾਂ ਜਿੱਤਣ ਵਿੱਚ ਮਦਦ ਮਿਲੇਗੀ। ਰਿਪਬਲਿਕਨਜ਼ ਦਾ ਦੋਸ਼ ਹੈ ਕਿ ਡੈਮੋਕ੍ਰੈਟਿਕ ਪਾਰਟੀ ਦੁਬਾਰਾ ਸੱਤਾ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਹ ਉਸ ਦਾ ਇੱਕ ਤਰੀਕਾ ਹੈ। ਉਹਨਾਂ ਕਿਹਾ ਕਿ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਪਹਿਲਾਂ ਵੋਟਰਾਂ ਦੁਆਰਾ ਨਿਯੁਕਤ ਕੀਤੇ ਗਏ ਸੁਤੰਤਰ ਕਮਿਸ਼ਨ ਦੁਆਰਾ ਨਿਰਧਾਰਤ ਜ਼ਿਲ੍ਹਾ ਸੀਮਾਵਾਂ ਨੂੰ ਬਾਈਪਾਸ ਇਸ ਕਾਨੂੰਨ ਦੁਆਰਾ ਕੀਤਾ ਜਾਵੇਗਾ। ਸਾਬਕਾ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਇਸ ਐਡ ਵਿੱਚ ਕੈਮਰੇ ਵੱਲ ਸਿੱਧਾ ਵੇਖਦੇ ਹੋਏ ਕਹਿੰਦੇ ਨੇ, ਰਿਪਬਲਿਕਨ ਅਗਲੀਆਂ ਚੋਣਾਂ ਵਿੱਚ ਧਾਂਦਲੀ ਕਰਨ ਅਤੇ ਬਿਨਾਂ ਕਿਸੇ ਰੁਕਾਵਟਾਂ ਦੇ ਦੋ ਸਾਲਾਂ ਲਈ ਸੱਤਾ ਵਿੱਚ ਰਹਿਣ ਲਈ ਕਾਂਗਰਸ ਵਿੱਚ ਕਾਫੀ ਸੀਟਾਂ ਪ੍ਰਾਪਤ ਕਰਨਾ ਚਾਹੁੰਦੇ ਨੇ। ਤੁਸੀਂ ਰਿਪਬਲਿਕਨਾਂ ਨੂੰ ਉਹਨਾਂ ਦੇ ਰਾਹ ਵਿੱਚ ਹੀ ਰੋਕ ਸਕਦੇ ਹੋ।
California, the whole nation is counting on you. Democracy is on the ballot November fourth. Republicans want to steal enough seats in Congress to rig the next election and wield unchecked power for two more years. With Prop fifty, you can stop Republicans in their tracks. Prop fifty puts our elections back on a level playing field, preserves independent redistricting over the long term, and lets the people decide. Return your ballot today. Vote yes on fifty.
ਭਾਰਤੀ ਅਮਰੀਕੀ ਰੱਖਿਆ ਰਣਨੀਤੀਕਾਰ ਐਸ਼ਲੇ ਜੇ ਟੈਲਿਸ ਨੂੰ ਐਫ ਬੀ ਆਈ ਨੇ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਤੇ ਚੀਨ ਦੇ ਲਈ ਜਾਸੂਸੀ ਕਰਨ ਦੇ ਦੋਸ਼ ਲਗਾਏ ਗਏ ਨੇ। ਐਸ਼ਲੇ ਅਮਰੀਕੀ ਪ੍ਰਸ਼ਾਸਨ ਦੇ ਮੁੱਖ ਸਲਾਹਕਾਰਾਂ ਵਿੱਚੋਂ ਇੱਕ ਸਨ। ਉਹਨਾਂ ਨੇ ਸਾਬਕਾ ਰਿਪਬਲਿਕਨ ਰਾਸ਼ਟਰਪਤੀ ਜਾਰਜ ਡਬਲਿਊ ਬੁਸ਼ ਦੀ ਰਾਸ਼ਟਰੀ ਸੁਰੱਖਿਆ ਪ੍ਰੀਸ਼ਦ ਵਿੱਚ ਸੇਵਾ ਨਿਭਾਈ। ਇੱਕ ਸੀਨੀਅਰ ਨੀਤੀ ਰਣਨੀਤੀਕਾਰ ਟੈਲਿਸ ਦੋ ਹਜ਼ਾਰ ਇੱਕ ਵਿੱਚ ਅਮਰੀਕੀ ਸਰਕਾਰ ਵਿੱਚ ਸ਼ਾਮਲ ਹੋਏ ਸਨ। ਪਿਛਲੇ ਕੁਝ ਸਾਲਾਂ ਤੋਂ ਟੈਲਿਸ ਅਮਰੀਕਾ ਭਾਰਤ ਚੀਨ ਨੀਤੀ ਪੈਨਲ ਦੇ ਸਥਾਈ ਮੈਂਬਰ ਰਹੇ ਨੇ। ਸ਼ਨੀਵਾਰ ਗਿਆਰਾਂ ਅਕਤੂਬਰ ਨੂੰ ਵਰਜੀਨੀਆ ਦੇ ਵੀਏਨਾ ਵਿੱਚ ਐਸ਼ਲੇ ਟੈਲਿਸ ਦੇ ਘਰ ਦੀ ਤਲਾਸ਼ੀ ਦੌਰਾਨ ਟੌਪ ਸੀਕਰੇਟ ਅਤੇ ਸੀਕਰੇਟ ਵਜੋਂ ਚਿੰਨ੍ਹਤ ਇੱਕ ਹਜ਼ਾਰ ਪੰਨਿਆਂ ਦੇ ਦਸਤਾਵੇਜ਼ ਮਿਲੇ ਨੇ। ਬਾਅਦ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਫ ਬੀ ਆਈ ਨੇ ਹਲਫਨਾਮੇ ਵਿੱਚ ਦੋਸ਼ ਲਾਇਆ ਹੈ ਕਿ ਟੈਲਿਸ ਕੋਲ ਜਾਣਬੁੱਝ ਕੇ ਸੰਘੀ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਵਰਗੀਕ੍ਰਿਤ ਰੱਖਿਆ ਜਾਣਕਾਰੀ ਮੌਜੂਦ ਸੀ। ਜੇਕਰ ਉਹ ਦੋਸ਼ੀ ਠਹਿਰਾਏ ਜਾਂਦੇ ਨੇ ਤਾਂ ਉਹਨਾਂ ਨੂੰ ਦਸ ਸਾਲ ਤੱਕ ਦੀ ਕੈਦ ਅਤੇ ਢਾਈ ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਐਫ ਬੀ ਆਈ ਦੇ ਅਨੁਸਾਰ ਟੈਲਿਸ ਨੂੰ ਇਸ ਸਾਲ ਸਤੰਬਰ ਅਤੇ ਅਕਤੂਬਰ ਵਿੱਚ ਰੱਖਿਆ ਅਤੇ ਵਿਦੇਸ਼ ਵਿਭਾਗ ਦੀਆਂ ਇਮਾਰਤਾਂ ਵਿੱਚ ਦਾਖਲ ਹੁੰਦੇ ਦੇਖਿਆ ਗਿਆ ਸੀ। ਉਹਨਾਂ ਨੂੰ ਫੌਜੀ ਵਿਭਾਗ ਨਾਲ ਸੰਬੰਧਿਤ ਗੁਪਤ ਦਸਤਾਵੇਜ਼ ਬਾਹਰ ਕੱਢਦੇ ਅਤੇ ਛਾਪਦੇ ਹੋਏ ਵੀ ਨੋਟ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਨੇ ਦੋ ਹਜ਼ਾਰ ਪੱਚੀ ਦੀਆਂ ਬਿਹਾਰ ਵਿਧਾਨ ਸਭਾ ਚੋਣਾਂ ਲਈ ਆਪਣੇ ਉਮੀਦਵਾਰਾਂ ਦੀ ਦੂਜੀ ਸੂਚੀ ਜਾਰੀ ਕੀਤੀ ਹੈ। ਇਸ ਵਿੱਚ ਬਾਰਾਂ ਉਮੀਦਵਾਰਾਂ ਦੇ ਨਾਮ ਨੇ। ਇੱਕ ਦਿਨ ਪਹਿਲਾਂ ਹੀ ਭਾਜਪਾ ਵਿੱਚ ਸ਼ਾਮਲ ਹੋਈ ਮੈਥਿਲੀ ਠਾਕੁਰ ਨੂੰ ਵੀ ਅਲੀਨਗਰ ਵਿਧਾਨ ਸਭਾ ਸੀਟ ਤੋਂ ਟਿਕਟ ਦੇ ਦਿੱਤੀ ਗਈ ਹੈ। ਪਿਛਲੇ ਦੋ ਹਫ਼ਤਿਆਂ ਤੋਂ ਅਮਰੀਕੀ ਸਰਕਾਰ ਸ਼ਟਡਾਊਨ ਦੇ ਮੱਦੇਨਜ਼ਰ ਦੇਸ਼ ਦੇ ਹਾਲਾਤ ਚਿੰਤਾਜਨਕ ਬਣੇ ਹੋਏ ਨੇ। ਇਹ ਸ਼ਟਡਾਊਨ ਅਮਰੀਕੀ ਇਤਿਹਾਸ ਦਾ ਸਭ ਤੋਂ ਲੰਮਾ ਸ਼ਟਡਾਊਨ ਹੋ ਸਕਦਾ ਹੈ। ਅਮਰੀਕਾ ਵਿੱਚ ਫੰਡ ਨੂੰ ਪ੍ਰਵਾਨਗੀ ਨਾ ਮਿਲਣ ਕਾਰਨ ਇੱਕ ਅਕਤੂਬਰ ਨੂੰ ਸ਼ਟਡਾਊਨ ਸ਼ੁਰੂ ਹੋਇਆ ਸੀ। ਸਪੀਕਰ ਜਾਨਸਨ ਨੇ ਕਿਹਾ ਹੈ ਕਿ ਉਹ ਉਦੋਂ ਤੱਕ ਡੈਮੋਕ੍ਰੈਟਿਕ ਪਾਰਟੀ ਦੇ ਮੈਂਬਰਾਂ ਨਾਲ ਗੱਲਬਾਤ ਨਹੀਂ ਕਰਨਗੇ ਜਦੋਂ ਤੱਕ ਉਹ ਅਫੋਰਡੇਬਲ ਕੇਅਰ ਐਕਟ ਤਹਿਤ ਸਿਹਤ ਬੀਮੇ ਲਈ ਫੈਡਰਲ ਰਿਆਇਤ ਦੇ ਵਿਸਥਾਰ ਦੀਆਂ ਆਪਣੀਆਂ ਮੰਗਾਂ ਨੂੰ ਨਹੀਂ ਛੱਡਦੇ। ਇਸ ਸ਼ਟਡਾਊਨ ਕਾਰਨ ਹਜ਼ਾਰਾਂ ਫੈਡਰਲ ਕਰਮਚਾਰੀਆਂ ਨੂੰ ਛੁੱਟੀ ਤੇ ਭੇਜਿਆ ਜਾ ਰਿਹਾ ਹੈ ਅਤੇ ਕਈਆਂ ਨੂੰ ਬਰਖਾਸਤ ਵੀ ਕੀਤਾ ਜਾ ਰਿਹਾ ਹੈ, ਜਿਸ ਨੂੰ ਸਰਕਾਰ ਦੇ ਦਾਇਰੇ ਨੂੰ ਸੀਮਿਤ ਕਰਨ ਲਈ ਸ਼ਟਡਾਊਨ ਦਾ ਫਾਇਦਾ ਚੁੱਕਣ ਦੇ ਤੌਰ ਤੇ ਵੀ ਵੇਖਿਆ ਜਾ ਰਿਹਾ ਹੈ। ਸ਼ਟਡਾਊਨ ਕਾਰਨ ਨਿਯਮਤ ਸਰਕਾਰੀ ਕੰਮਕਾਜ ਠੱਪ ਹੋਇਆ ਪਿਆ ਹੈ। ਕਈ ਅਜਾਇਬ ਘਰ ਅਤੇ ਇਤਿਹਾਸਿਕ ਸੱਭਿਆਚਾਰਕ ਸੰਸਥਾਵਾਂ ਵੀ ਬੰਦ ਹੋਈਆਂ ਨੇ। ਹਵਾਈ ਅੱਡਿਆਂ ਤੇ ਉਡਾਣਾਂ ਤੇ ਵੀ ਅਸਰ ਪਿਆ ਹੈ, ਜਿਸ ਕਾਰਨ ਲੋਕਾਂ ਵਿੱਚ ਵੀ ਕਾਫੀ ਨਿਰਾਸ਼ਾ ਦਾ ਮਾਹੌਲ ਹੈ। ਸਰਕਾਰੀ ਫੰਡਿੰਗ ਰੁਕਣ ਕਾਰਨ ਅਰਥ ਵਿਵਸਥਾ ਵਿੱਚ ਹੋਰ ਅਨਿਸ਼ਚਿਤਤਾ ਪੈਦਾ ਹੋ ਗਈ ਹੈ। ਜੇਕਰ ਇਹੀ ਹਾਲਾਤ ਜਾਰੀ ਰਹੇ ਤਾਂ ਹਾਲਾਤ ਹੋਰ ਵਿਗੜ ਸਕਦੇ ਨੇ।